ਦੋ ਮੁੰਡੇ ਨਿੱਕੇ ਨਿੱਕੇ ਬੜੇ ਕੱਲ ਮਿਲਿਆ।
ਇਹਨੂੰ ਹੱਥ ਰੱਖਿਓ ਜੀ।
ਮੈਂ ਲੱਕੀ ਦੇਵਗਨ, ਦਰਗਾਹ ਬਾਬਾ ਯਾਰਾ ਪੀਰ, ਸੁੰਦਰ ਨਗਰ, ਗਲੀ ਨੰਬਰ 6, ਨੀਅਰ ਸ਼ਿਵਾਲਾ ਮੰਦਰ। ਇੱਥੇ ਬਾਬਾ ਜੀ ਦਾ ਸਲਾਨਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ, ਲੋਕਲ ਵੀ ਸੰਗਤਾਂ ਬਹੁਤ ਵੱਧ ਚੜ੍ਹ ਕੇ ਜਿਹੜਾ ਵਾ ਹਿੱਸਾ ਲੈਂਦੀਆਂ ਨੇ। ਇਸ ਸਮੇਂ ਜਿਹੜਾ ਵਾ ਬਾਬਾ ਜੀ ਦਾ ਅਟੁੱਟ ਜੋ ਆ ਲੰਗਰ ਵਰਤਾਇਆ ਜਾਏਗਾ। ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਲੰਗਰ ਵਰਤਾਇਆ ਜਾਂਦਾ। ਸ਼ਾਮ ਨੂੰ ਬਾਬਾ ਜੀ ਦੀਆਂ ਜਿਹੜੀਆਂ ਕਵਾਲੀਆਂ ਹੋਣਗੀਆਂ ਅਤੇ ਸੰਗਤਾਂ ਵੀ ਆਪਣੀ ਜਿਹੜੀ ਆ ਵੱਧ ਚੜ੍ਹ ਕੇ ਹਾਜ਼ਰੀ ਭਰਨਗੀਆਂ। ਜੈ ਬਾਬਾ ਜੀ।
ਵੀਰੂ ਸਾਬਰੀ, ਸੁੰਦਰ ਨਗਰ, ਗਲੀ ਨੰਬਰ 6, ਦਰਗਾਹ ਬਾਬਾ ਯਾਰਾ ਪੀਰ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਦਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੰਗਤਾਂ ਅੱਗੇ ਬੇਨਤੀ ਹੈ ਕਿ ਮੇਲੇ 'ਚ ਆ ਕੇ ਮੇਲੇ ਦੀ ਰੌਣਕ ਵਧਾਓ ਔਰ ਲੰਗਰ ਛਕੋ ਆ ਕੇ
ਛਕੋ।
ਇਹ ਕਿੰਨੇ
ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਕਿੰਨੇ ਸਮੇਂ ਤੋਂ ਜਿਹੜਾ ਬਾਬਾ ਜੀ ਦਾ ਜਿਹੜਾ ਇਸ ਦਰਗਾਹ ਤੋਂ, ਕਿੰਨੀ ਪੁਰਾਣੀ ਦਰਗਾਹ ਆ ਤੇ ਕਿੰਨੇ ਸਮੇਂ ਤੋਂ ਇਹ ਮੇਲਾ ਚੱਲ ਰਿਹਾ?
ਸ਼ਾਮ 7 ਵਜੇ। ਬਚਪਨ ਤੋਂ ਹੀ ਵੇਖਦੇ ਆ ਰਹੇ।
ਇਹ ਬਚਪਨ ਤੋਂ ਹੀ ਹੈ।
ਕਿੰਨੇ ਕੁ ਪੁਰਾਤਨ ਸਮੇਂ ਤੋਂ?
ਇਹ ਕਾਫੀ ਜਿਹੜਾ ਵਾ ਜਗ੍ਹਾ ਜਿਹੜੀ ਆ, ਸਾਡਾ ਬਚਪਨ ਹੀ ਇੱਥੇ ਗੁਜ਼ਾਰਿਆ। ਅਸੀਂ ਬਿਲਕੁਲ ਉਦੋਂ ਛੋਟੇ ਛੋਟੇ ਸਾਂ। ਮੇਰੀ ਇਸ ਵੇਲੇ ਜਿਹੜੀ ਆ 50 ਸਾਲ ਦੀ ਉਮਰ ਹੈ ਅਤੇ ਅਸੀਂ ਛੋਟੇ ਛੋਟੇ ਵੀ ਖੇਡਦੇ ਰਹੇ ਹਾਂ। ਲਗਭਗ ਮੇਰੇ ਜਿਹੜਾ ਅੰਦਾਜ਼ੇ ਦੇ ਹਿਸਾਬ ਨਾਲ ਇਹ 100 ਸਾਲ ਤੋਂ ਵੀ ਜਿਹੜੀ ਆ ਪੁਰਾਣੀ ਬਾਬਾ ਜੀ ਦੀ ਜਗ੍ਹਾ ਅਤੇ ਬੜੀ ਇਤਿਹਾਸਕ ਜਗ੍ਹਾ ਅਤੇ ਬਹੁਤ ਇਹ ਜਗ੍ਹਾ ਦੀ ਮਹਾਨਤਾ। ਪਹਿਲੇ ਇੱਥੇ ਪੈਲੀਆਂ ਹੀ ਸੀਗੀਆਂ, ਮੁੜ ਕੇ ਉਹ ਏਰੀਆ ਹੌਲੀ ਹੌਲੀ ਡਿਵੈਲਪ ਹੋਇਆ ਵਾ ਅਤੇ ਬੜੀ ਬੜੀ ਦੂਰ ਤੋਂ ਉਦੋਂ ਵੀ ਲੋਕ ਆਉਂਦੇ ਸੀ ਅਤੇ ਹੁਣ ਵੀ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਬੜੀ ਬੜੀ ਦੂਰ ਤੋਂ ਸੰਗਤਾਂ ਆਉਂਦੀਆਂ।
ਕਿੰਨੇ ਦਿਨ ਪਹਿਲਾਂ ਇਸ ਮੇਲੇ ਦੀ ਤਿਆਰੀ ਸ਼ੁਰੂ ਹੋ ਜਾਂਦੀ ਹੈ?
ਇਸ ਮੇਲੇ ਦੀ ਹਫ਼ਤਾ ਪਹਿਲਾਂ ਜਿਹੜੀ ਤਿਆਰੀ ਸ਼ੁਰੂ ਹੋ ਜਾਂਦੀ ਆ। ਬਾਬਾ ਜੀ ਦੇ 26 ਤਰੀਕ ਜਿਹੜਾ ਮੇਲੇ ਦਾ ਦਿਨ ਹੁੰਦਾ, ਉਸ ਤੋਂ ਇੱਕ ਦਿਨ ਪਹਿਲਾਂ ਮਹਿੰਦੀ ਦੀ ਰਸਮ ਹੁੰਦੀ ਆ ਸ਼ਾਮ ਨੂੰ। ਜਿਸ ਤਰ੍ਹਾਂ 26 ਤਰੀਕ ਨੂੰ ਮੇਲਾ, 25 ਤਰੀਕ ਨੂੰ ਮਹਿੰਦੀ ਰਸਮ ਹੁੰਦੀ ਆ। ਸਾਰੀਆਂ ਜਿੰਨੀਆਂ ਵੀ ਤਿੰਨ ਚਾਰ ਕਲੋਨੀਆਂ, ਉਹਨਾਂ ਦੇ ਵਿੱਚੋਂ ਬਾਬਾ ਜੀ ਦੀ ਜਿਹੜੀ ਆ ਉਹ ਚਾਦਰ ਲੈ ਕੇ, ਮਹਿੰਦੀ ਲੈ ਕੇ ਸੰਗਤਾਂ ਦੇ ਵਿੱਚੋਂ ਹੁੰਦੇ ਹੋਏ ਵੱਖ ਵੱਖ ਜਿਹੜਾ ਵਾ ਲੋਕਾਂ ਦੇ ਘਰਾਂ ਵਿੱਚ ਜਿਹੜੇ ਕੋਈ ਬਾਬਾ ਜੀ ਦੇ ਸਤਿਕਾਰ ਵਾਸਤੇ ਆਪਣੇ ਘਰ ਫੇਰਾ ਪਾਉਂਦੇ ਨੇ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ।
ਅੱਜ ਜਿਹੜੇ ਸਮੂਹ ਦੇਸ਼ਾਂ ਵਿਦੇਸ਼ਾਂ 'ਚ ਵੀ ਬੈਠੇ ਆ, ਵਧਾਈ ਦੇ ਤੌਰ ਤੇ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਜਿਹੜਾ ਵਾ ਬਾਬਾ ਜੀ ਦੇ ਇਸ ਮੇਲੇ ਦੀ ਬਹੁਤ ਬਹੁਤ ਵਧਾਈ ਦਿੰਦਾ ਅਤੇ ਉਹਨਾਂ ਨੂੰ ਵੀ ਕਹਿੰਦਾ ਵਾਂ ਵੀ ਜਦੋਂ ਕਿਤੇ ਤੁਹਾਡਾ ਹੋਵੇ ਆਪਣਾ ਜਿਹੜਾ ਇੱਥੇ ਆਸ਼ੀਰਵਾਦ ਪ੍ਰਾਪਤ ਕਰੋ, ਜਿਨ੍ਹਾਂ ਕੋਲ ਨਹੀਂ ਉਹ ਵੀਡੀਓ ਕਾਲ ਕਰਕੇ ਜਿਹੜਾ ਦਰਸ਼ਨ ਕਰੋ ਅਤੇ ਬਾਬਿਆਂ ਦਾ ਜਿਹੜਾ ਤੁਸੀਂ ਆਸ਼ੀਰਵਾਦ ਪ੍ਰਾਪਤ ਕਰੋ।
ਅਸੀਂ ਚਾਹਾਂਗੇ ਤੁਸੀਂ ਇਸ ਜਗ੍ਹਾ ਦਾ ਇੱਕ ਪਤਾ ਜ਼ਰੂਰ, ਬਾਬਾ ਜੀ ਦਾ ਜਿਹੜਾ ਐਡਰੈਸ ਹੈ ਜਿਹੜਾ ਦੱਸੋ ਕਿਹੜੀ ਜਗ੍ਹਾ ਤੇ।
ਇਹ ਐਡਰੈਸ ਹੈਗਾ ਵਾ ਦਰਗਾਹ ਬਾਬਾ ਯਾਰਾ ਪੀਰ, ਸੁੰਦਰ ਨਗਰ, ਗਲੀ ਨੰਬਰ 6, ਨੀਅਰ ਸ਼ਿਵਾਲਾ ਮੰਦਰ। ਅਤੇ ਇਹ ਪ੍ਰੋਪਰ ਜਿਹੜਾ ਐਡਰੈਸ ਆ, ਇਹ 100 ਸਾਲ ਤੋਂ ਮਤਲਬ ਅਸੀਂ ਦੇਖਦੇ ਆ ਰਹੇ ਹਾਂ। ਅਤੇ ਇੱਥੇ ਬਾਬਾ ਜੀ ਦੀ ਜਿਹੜੀ ਆ ਰੌਣਕਾਂ ਹਰ ਸਾਲ ਲੱਗਦੀਆਂ ਰਹੀਆਂ, ਸਾਡੇ ਜੰਮਣ ਤੋਂ ਪਹਿਲਾਂ ਵੀ ਲੱਗਦੀਆਂ ਰਹੀਆਂ ਅਤੇ ਬਾਅਦ ਦੇ ਵਿੱਚ ਵੀ ਲੱਗਦੀਆਂ ਰਹਿਣੀਆਂ। ਅਤੇ ਸ਼ਾਮ ਨੂੰ ਜੋ ਕਵਾਲਾਂ ਦਾ ਪ੍ਰੋਗਰਾਮ ਹੁੰਦਾ ਅਤੇ ਉਹ ਕਾਫੀ ਸੰਗਤਾਂ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲੈਂਦੀਆਂ।
ਜੈਕਾਰਾ ਜੀ।
ਜੈਕਾਰਾ ਬਾਬਾ ਯਾਰਾ ਪੀਰ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰੇ ਵਾਲੇ ਨੂੰ ਮਿੱਠੀਆਂ ਮੁਰਾਦਾਂ।
ਬੋਲ ਸਾਚੇ ਦਰਬਾਰ ਕੀ ਜੈ।
ਵੰਸ਼ਰਾਜ ਦੇਵਗਨ ਤੇ ਅੱਜ ਦੇ ਦਿਨ ਅਸੀਂ ਮੇਲਾ ਬੜੇ ਧੂਮ-ਧਾਮ ਨਾਲ ਮਨਾਉਂਦੇ ਹਾਂ। ਸਾਰੀਆਂ ਸੰਗਤਾਂ ਇੱਥੇ ਵੱਧ ਤੋਂ ਵੱਧ ਪਹੁੰਚ ਕੇ ਤੇ ਬਾਬਾ ਜੀ ਦਾ ਦਰਸ਼ਨ ਕਰੋ ਤੇ ਵੱਧ ਤੋਂ ਵੱਧ ਇੱਥੇ ਇਕੱਠ ਕਰਨ ਆਪਣਾ ਤੇ ਆਸ਼ੀਰਵਾਦ ਆਪਣਾ ਪ੍ਰਾਪਤ ਕਰਨ ਆਣ ਕੇ। ਤੇ ਜੈਕਾਰਾ ਬਾਬਾ ਯਾਰਾ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।